ਭਾਵੇਂ ਤੁਸੀਂ ਸੋਸ਼ਲ ਮੀਡੀਆ 'ਤੇ ਲੱਖਾਂ ਮਿਲੀਅਨਾਂ ਤੱਕ ਆਪਣੇ ਫੋਲੋਅਰ ਸਬਸਕ੍ਰਾਈਬਰ ਵਧਾ ਲਓ, ਪਰ ਜਿਹੜੇ ਤੁਹਾਡੇ ਨਾਲ ਆ ਕੇ ਖੜ੍ਹਦੇ ਨੇ, ਸਿਰਫ ਉਹੀ ਫੋਲੋਅਰ ਅਸਲ ਮੰਨੇ ਜਾਂਦੇ ਨੇ। ਬਾਕੀ ਤਾਂ ਤੁਹਾਡਾ ਮਨੋਰੰਜਨ ਹੀ ਦੇਖ ਸਕਦੇ ਨੇ, ਹੋਰ ਉਹ ਤੁਹਾਡੇ ਤੋਂ ਇਸ ਤੋਂ ਵੱਧ ਕੇ ਕੋਈ ਮਦਦ ਨਹੀਂ ਕਰ ਸਕਦੇ। ਹੁਣ ਸਵਾਲ ਵੱਡਾ ਹੈ ਕਿ ਕੀ ਅਸੀਂ ਪੈਸੇ ਦੇ ਲਾਲਚ ਪਿੱਛੇ ਆਪਣਾ ਜਿਸਮ ਵੇਚ ਰਹੇ ਹਾਂ? ਕਿਉਂਕਿ ਜਿਸ ਤਰ੍ਹਾਂ ਦੀਆਂ ਰੀਲਾਂ ਜਾਂ ਹੋਰ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ 'ਤੇ ਔਰਤਾਂ ਖਾਸ ਤੌਰ 'ਤੇ, ਹੁਣ ਤਾਂ ਕੁਝ ਲੜਕੇ ਵੀ ਅਜਿਹੀਆਂ ਅਸ਼ਲੀਲਤਾ ਫੈਲਾਉਣ ਵਾਲੀਆਂ ਵੀਡੀਓ ਬਣਾਉਣ ਲੱਗ ਗਏ, ਜਿਨ੍ਹਾਂ ਨੂੰ ਦੇਖ ਕੇ ਬੜਾ ਵੱਡਾ ਦੁੱਖ ਵੀ ਹੁੰਦਾ ਕਿ ਇਹ ਕਿਹੋ ਜਿਹਾ ਪੰਜਾਬ ਅੱਜ ਕਿਹੋ ਜਿਹੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ, ਕਿਉਂਕਿ ਪੰਜਾਬ ਇੱਕ ਸਹਿਣ ਸਬੀਲੇ ਗੱਭਰੂਆਂ ਦਾ ਸੂਬਾ ਰਿਹਾ। ਪੰਜਾਬ ਇੱਕ ਅਣਖੀਲੇ ਯੋਧਿਆਂ ਦਾ ਸੂਬਾ ਰਿਹਾ। ਜਦੋਂ ਆਪਾਂ ਇਤਿਹਾਸ ਵੱਲ ਨਜ਼ਰ ਮਾਰਦੇ ਹਾਂ ਤਾਂ ਸਾਨੂੰ ਇਹ ਸਾਰਾ ਇਤਿਹਾਸ ਇਹ ਦੱਸਦਾ ਕਿ ਪੰਜਾਬ ਲੰਘੇ ਵੇਲਿਆਂ ਦੇ ਵਿੱਚ ਕਿਹੋ ਜਿਹਾ ਸੀ। ਹੁਣ ਸਵਾਲ ਇੱਥੇ ਹੈ ਕਿ ਕੀ ਸਾਨੂੰ ਆਪਣਾ ਇਤਿਹਾਸ ਭੁੱਲ ਚੁੱਕੇ ਹਾਂ ਕਿ ਅੱਜ ਅਜਿਹੀ ਨੌਬਤ ਆ ਗਈ ਕਿ ਅਸੀਂ ਆਪਣੀਆਂ ਆਪਣਾ ਜਿਸਮ ਸੋਸ਼ਲ ਮੀਡੀਆ 'ਤੇ ਦਿਖਾ ਦਿਖਾ ਕੇ ਵੇਚ ਰਹੇ ਹਾਂ? ਕਿ ਸਾਡੇ ਲਈ ਪੈਸਾ ਮੁੱਖ ਹੋ ਗਿਆ ਕਿ ਅਸੀਂ ਇਹ ਨਹੀਂ ਦੇਖਦੇ ਕਿ ਜੋ ਅਸੀਂ ਬਣਾ ਰਹੇ ਹਾਂ, ਜੋ ਸੋਸ਼ਲ ਮੀਡੀਆ 'ਤੇ ਪਰੋਸ ਰਹੇ ਹਾਂ, ਉਸ ਦਾ ਦੇਖਣ ਵਾਲੇ 'ਤੇ ਕੀ ਅਸਰ ਹੋਵੇਗਾ? ਕਿਉਂਕਿ ਖਾਸ ਤੌਰ 'ਤੇ ਅੱਜ ਕੱਲ੍ਹ ਮੋਬਾਇਲ ਤਕਰੀਬਨ ਹਰੇਕ ਕੋਲ ਹੀ ਰੱਖਿਆ ਹੋਇਆ, ਭਾਵੇਂ ਆਪਾਂ ਬੱਚਿਆਂ ਦੀ ਗੱਲ ਕਰੀਏ, ਭਾਵੇਂ ਵੱਡਿਆਂ ਦੀ ਗੱਲ ਕਰੀਏ। ਜਦੋਂ ਬੱਚੇ ਅਜਿਹੀਆਂ ਚੀਜ਼ਾਂ ਦੇਖਦੇ ਨੇ ਤਾਂ ਉਹਨਾਂ 'ਤੇ ਬੜਾ ਬੁਰਾ ਅਸਰ ਪੈਂਦਾ। ਜੋ ਪਿਛਲੇ ਦਿਨੀ ਇਹ ਘਟਨਾ ਵਾਪਰੀ ਆ, ਭਾਵੇਂ ਆਪਾਂ ਇਸ ਗੱਲ ਦੇ ਹੱਕ ਵਿੱਚ ਤਾਂ ਨਹੀਂ ਕਿ ਕਿਸੇ ਵੀ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦੇਣਾ ਕੋਈ ਚੰਗੀ ਗੱਲ ਹੈ, ਇਸ ਨੂੰ ਆਪਾਂ ਪ੍ਰਮੋਟ ਨਹੀਂ ਕਰਦੇ, ਪਰ ਇਹ ਜ਼ਰੂਰ ਸੋਚਣ ਦਾ ਸਵਾਲ ਹੈ ਕਿ ਸਾਨੂੰ ਅਜਿਹੇ ਕੰਟੈਂਟ ਬਣਾਉਣ ਦੀ ਕਿਉਂ ਲੋੜ ਪਈ? ਅਸੀਂ ਸਮਾਜ ਨੂੰ ਸੇਧ ਨਹੀਂ ਦੇ ਸਕਦੇ ਤਾਂ ਚੁੱਪ ਕਰਕੇ ਘਰੇ ਹੀ ਬੈਠ ਜਾਈਏ। ਇਹ ਕੋਈ ਜੋ ਰੀਲਾਂ ਬਣਾਉਂਦੇ ਨੇ ਜਾਂ ਕੋਈ ਫੇਸਬੁੱਕ 'ਤੇ ਜਾਂ ਕੋਈ ਹੋਰ ਵੱਖ-ਵੱਖ ਸੋਸ਼ਲ ਮੀਡੀਆ ਦੇ ਸਾਧਨਾਂ 'ਤੇ ਆਪਣੇ ਪੇਜ ਬਣਾ ਕੇ ਆਪਣੀਆਂ ਵੀਡੀਓ ਵਾਇਰਲ ਕਰਦੇ ਨੇ, ਉਸ ਵਿੱਚ ਦੇਖਣ ਵਿੱਚ ਆਉਂਦਾ ਕਿ ਬਹੁਤੀਆਂ ਸੇਧ ਦੇਣ ਵਾਲੀਆਂ ਵੀਡੀਓ ਤਾਂ ਗਿਣਤੀ ਮਿਣਤੀ ਦੀਆਂ ਮਿਲਦੀਆਂ ਨੇ, ਕਿਉਂਕਿ ਇਸ ਵਿੱਚ ਵੱਡਾ ਕਾਰਨ ਇਹ ਵੀ ਹੈ ਕਿ ਜੋ ਲੋਕ ਦੇਖਦੇ ਨੇ ਉਹ ਵੀ ਚੰਗੀ ਚੀਜ਼ ਘੱਟ ਦੇਖਦੇ ਨੇ, ਜੋ ਬੁਰਾਈ ਵਾਲੀਆਂ ਚੀਜ਼ਾਂ ਨੇ ਜਾਂ ਅਸ਼ਲੀਲਤਾ ਵਾਲੀਆਂ ਚੀਜ਼ਾਂ ਨੇ, ਉਹਨਾਂ ਦੀ ਗਿਣਤੀ ਦੇਖਣ ਵਿੱਚ ਵਧੇਰੇ ਹੁੰਦੀ ਹੈ। ਜਿਸ ਕਰਕੇ ਜੋ ਇਹ ਰੀਲਾਂ ਬਣਾਉਂਦੇ ਨੇ ਜਾਂ ਅਸ਼ਲੀਲਤਾ ਫੈਲਾਉਣ ਵਾਲੀਆਂ ਵੀਡੀਓ ਬਣਾਉਂਦੇ ਨੇ, ਉਹਨਾਂ ਦੀ ਗਿਣਤੀ ਇਸ ਕਰਕੇ ਹੀ ਵੱਧਦੀ ਆ। ਇਸ ਵਿੱਚ ਗਾਲਾਂ ਵੀ ਕੱਢਦੇ ਨੇ, ਕਿਉਂਕਿ ਕਈ ਵਾਰ ਜੋ ਪੰਜਾਬੀ ਚੈਨਲ ਵੀ ਨੇ ਜਿਹੜੇ ਲੋਕਾਂ ਵੱਲੋਂ ਬਣਾਏ ਹੋਏ ਨੇ YouTube ਦੇ ਉੱਪਰ, ਉਸ ਵਿੱਚ ਵੱਖ-ਵੱਖ ਪ੍ਰਕਾਰ ਦੀਆਂ ਵੈਬ ਸੀਰੀਜ਼ਾਂ ਚੱਲਦੀਆਂ ਨੇ, ਜਿਸ 'ਤੇ ਸਿੱਧੇ ਤੌਰ 'ਤੇ ਗਾਲਾਂ ਅਜਿਹੀਆਂ ਕੱਢਦੇ ਨੇ ਜਿਸ ਨੂੰ ਸੁਣ ਕੇ ਜੇ ਬੰਦਾ ਕੋਈ ਘਰ ਦੇ।